ਮਾਣੋ, ਆਲੂ ਵਾਲੇ ਪਰੌਂਠੇ ਬਣਾਉਣ ਡਈ ਆ?
ਭੂਆ, ਮੈਨੂੰ ਤਾਂ ਲੱਗਦਾ ਤੁਸੀਂ ਉਦੋਂ ਦੇ ਆਲੂ ਵਾਲੇ ਪਰੌਂਠੇ ਕਿਤੇ ਖਾਦੇ ਨਹੀਂ।
ਨਾ ਖਾਦੇ ਭਲਾ ਹੀ, ਤੈਨੂੰ ਹੀ ਆਉਂਦੇ ਬਣਾਉਣੇ।
ਆ ਅੱਜ ਮੈਂ ਆਈ ਹਾਂ ਤਾਂ ਹੀ ਮੈਨੂੰ ਕਹਿਤਾ ਆਲੂ ਵਾਲੇ ਪਰੌਂਠੇ ਬਣਾ ਲਾ।
ਸਾਰੇ ਆਪੋ ਆਪਣੇ ਕੰਮ ਲੱਗੇ, ਤੈਨੂੰ ਤਾਂ ਕਿਹਾ ਵਾ।
ਅੱਛਾ, ਚੱਲ ਉਹ ਗੱਲ ਛੱਡ, ਭੂਆ ਤੂੰ ਖਾਏਂਗੀ?
ਮੈਂ ਨਹੀਂ ਖਾਣੇ, ਮੈਂ ਤੈਨੂੰ ਪਤਾ ਤਾਂ ਹੈਗਾ ਜਿੰਮ ਜਾਨੀ ਆ।
ਇੱਕ ਖਾ ਲਾ।
ਨਹੀਂ ਨਹੀਂ, ਮੈਂ ਨਹੀਂ ਖਾਣੇ, ਬਣਾਈ ਜਾ ਚੁੱਪ ਕਰਕੇ।
ਇੱਕ ਖਾ ਲਾ, ਕੁਛ ਨਹੀਂ ਹੁੰਦਾ, ਇੱਕ ਨਾਲ ਨਹੀਂ ਕੁਛ ਵੀ ਹੋ ਚੱਲਾ।
ਚੱਲ ਫਿਰ ਏਦਾਂ ਕਰੀ, ਅੱਧਾ ਕੁ ਖਾ ਹੀ ਲਵਾਂਗੀ।
ਅੱਧਾ ਕਿਉਂ, ਪੂਰਾ ਖਾਈ।
ਚੱਲ ਪੂਰਾ ਖਾ ਲਾਂਗੀ ਫਿਰ, ਮੈਨੂੰ ਪੂਰਾ ਮੇਰਾ ਇੱਕ ਬਣਾ ਦੀ ਨਾ ਫਿਰ।
ਹਾਂ, ਬਣਾ ਦੀ। ਸਵੇਰੇ ਜਿਮ 'ਚ ਜਾਣਾ ਨਾ, ਜਿਮ ਵਾਲੇ ਸਰ ਨੂੰ ਦੱਸਾਂਗੇ ਜਾ ਕੇ।
ਕਿੱਡੀ ਚਲਾਕ ਆ ਤੂੰ, ਦੋਵਾਂ ਪਾਸੇ ਹੋ ਜਾਂਦੀ ਆ। ਪਹਿਲਾਂ ਮੈਂ ਕਿਹਾ ਮੈਂ ਨਹੀਂ ਖਾਣੇ, ਆਪੇ ਮੈਨੂੰ ਧੱਕਾ ਕਰੀ ਜਾਂਦੀ, ਖਾ ਲਾ, ਖਾ ਲਾ, ਖਾ ਲਾ। ਜੇ ਮੈਂ ਕਹਿਤਾ ਮੈਂ ਖਾਣੇ ਆ, ਜਿੰਮ ਵਾਲੇ ਸਰ ਨੂੰ ਦੱਸਾਂਗੀ ਜਾ ਕੇ।
ਨਹੀਂ ਭੈਣਾ, ਤੂੰ ਪਤਲੀ ਹੋਈ ਆ ਅੱਗੇ ਨਾਲੋਂ, ਰਹਿਣ ਦੇ ਖਾਣ ਨੂੰ।
ਥੋੜਾ ਜਿਹਾ ਫਰਕ ਪਿਆ ਮੈਨੂੰ?
ਹਾਂ।
ਹੁਣ ਮੈਂ ਅੱਗੇ ਨਾਲੋਂ ਜ਼ਿਆਦਾ ਸੋਹਣੀ ਲੱਗਦੀ ਆ?
ਆਹੋ, ਫਿਰ ਸੂਟ ਸਾਟ ਪਾਏ ਸੋਹਣੇ ਲੱਗਦੇ ਆ ਨਾ, ਤਾਂ ਕਰਕੇ।
ਅੱਛਾ, ਤੇ ਹੁਣ ਜਿੱਦਣ ਮੈਂ ਨਵਾਂ ਸੂਟ ਪਾਵਾਂਗੀ, ਉਦਣ ਮੈਂ ਬਹੁਤ ਸੋਹਣੀ ਲੱਗਾਂਗੀ?
ਹਾਂ।
ਤੇਰੇ ਤੋਂ ਵੀ ਜ਼ਿਆਦਾ?
ਹੋਰ।
ਅੱਛਾ।
ਪਾਪਾ ਕੀ ਪਰੀ ਲੱਗੇਗੀ।
ਪਾਪਾ ਕੀ ਪਰੀ ਲੱਗਾਂਗੀ ਕਿ ਪਾਪਾ ਕਾ ਪਰਾ ਲੱਗਾਂਗੀ?
ਪਰੀ ਲੱਗੇਗੀ।
ਅੱਛਾ, ਚੱਲ ਫਿਰ ਬਣਾਈ ਜਾ ਹੁਣ, ਵਧੀਆ ਵਧੀਆ ਬਣਾਈ ਤੇ ਮੈਂ ਤੇ ਨਹੀਂ ਉਹ ਖਾਣੇ ਤੇ ਬਾਕੀਆਂ ਨੂੰ ਖਵਾ ਦੇ।
ਚੰਗਾ।